ਆਓ ਜੀ, ਜੀ ਆਇਆਂ ਨੂੰ। ਇਹ ਸਭ ਤੋਂ ਪਹਿਲੀ ਬੇਨਤੀ ਤਾਂ ਇਹ ਹੈ ਵੀ ਕੋਈ ਠੇਕੇਦਾਰ ਆਇਆ ਨਾ ਕਹੇ ਵੀ ਇਹ ਪੜਾਉਣ ਲੱਗ ਗਿਆ, ਕੋਈ ਠੇਕੇਦਾਰ ਆਇਆ ਨਾ ਕਹੇ ਸਫਾਈ ਨਹੀਂ ਗੀ। ਆਪਾਂ ਵੀਡੀਓ ਬਣਾਉਣੀ ਆ ਸਿਰਫ ਵੀ ਆਪਾਂ ਡੀਪੀਸੀ ਕਾਹਤੋਂ ਪਾਉਂਦੇ ਆ, ਸੈੱਲ ਕਾਹਤੋਂ ਨਹੀਂ ਆਉਂਦੇ ਆਪਣੇ ਕੰਮਾਂ ਦੇ। ਦੋ ਕਾਰਨ ਆ, ਵੀਡੀਓ ਸਾਰੀ ਦੇਖ ਕੇ ਜਾਇਓ। ਇਹ ਵੀਡੀਓ ਤੁਹਾਨੂੰ ਅੱਠ ਮਿੰਟ ਦੀ ਵੀ ਹੋ ਸਕਦੀ ਹੈ, ਛੇ ਦੀ ਵੀ ਹੋ ਸਕਦੀ ਹੈ, ਚਾਰ ਦੀ ਵੀ ਹੋ ਸਕਦੀ ਹੈ। ਸਟਾਰਟਿੰਗ ਆਪਣੀ ਆਉਂਦੀ ਵੀ ਜਿਹੜਾ ਥੱਲੇ ਇਹਦੇ ਵਿੱਚ ਕੰਮ ਕੀਤਾ ਹੋਇਆ ਆ, ਤੁਹਾਨੂੰ ਕੰਧ ਦੀਂਦੀ ਹੈ, ਚਾਰ ਚੁਫੇਰਾ ਦਿਖਾ ਦੇ। ਏ ਤੋਂ ਜ਼ੈਡ ਆਪਣਾ ਕੀਤਾ ਹੋਇਆ ਸੀਲ। ਸੀਲ ਆਪਾਂ ਇਹਨੂੰ ਤਾਂ ਕੀਤਾ ਵੀ ਪਹਿਲਾਂ ਪਾਇਆ ਥੱਲੇ ਸੱਤ ਅੱਠ ਇੰਚ ਗਟਕਾ, ਉਦੋਂ ਬਾਅਦ ਗਟਕਾ ਪਾਉਣ ਤੋਂ ਬਾਅਦ ਜਿਹੜੀ ਆਪਣੀ ਚਣਾਈ ਲੱਗਦੀ ਆ। ਇੱਕ ਭਰਾ ਦੀ ਵੀਡੀਓ ਦੇਖੀ ਸੀ, ਪੜ੍ਹ ਕੇ ਮਿਸਤਰੀ ਬਣਨ ਦਾ ਫਾਇਦਾ ਨਹੀਂ ਹੁੰਦਾ, ਰਲ ਕੇ ਮਿਸਤਰੀ ਬਣਨ ਦਾ ਸਵਾਦ ਵੱਖਰਾ। ਕਿਵੇਂ ਵੀ ਪੜ੍ਹਿਆ ਹੋ ਸਕਦਾ ਕਿਤਾਬ ਦੇ ਵਿੱਚ, ਜੇ ਕੰਪਨੀ ਨੇ ਲਿਖਤਾ ਵੀ ਸਾਨੂੰ ਅਠੱਤੀ ਇੰਚੀ ਰਦਾ ਚਾਹੀਦਾ, ਨਾ ਤਾਂ ਅਠੱਤੀ ਬਣੇ ਤੇ ਨਾ ਆਪਾਂ ਲਾ ਸਕੀਏ। ਅੰਦਾਜ਼ਾ ਜਿਹਾ ਹੁੰਦਾ ਵੀ ਤਿੰਨ ਸਾਢੇ ਤਿੰਨ ਇੰਚ ਦਾ ਰਦਾ ਲਾ ਕੇ ਜਿਹੜਾ ਆਪਣਾ ਨਾ ਬੀਮ ਲੈਵਲ ਆ ਗਿਆ, ਬੀਮ ਲੈਵਲ ਆ, ਇਹ ਤੋਂ ਥੱਲੇ ਅਸੀਂ ਜਿਹੜਾ ਥੱਲੇ ਨੇੜੇ ਕਰ ਲਾ, ਇਹ ਤੋਂ ਥੱਲੇ ਜਿਹੜਾ ਆਪਣਾ ਰਦਾ ਲੱਗਿਆ ਹੋਇਆ ਉਹਨੂੰ ਅਸੀਂ ਡੋਗਾ ਡੀਪ ਕਰਕੇ ਉੱਤੇ ਨਿਰਾ ਮਾਰਿਆ ਹੋਇਆ। ਗੌਰ ਨਾਲ ਦੇਖਿਓ, ਨੇੜੇ ਕਰਕੇ ਦਿਖਾ ਦੇ ਜਮਾਂ, ਇਹਦੇ ਉੱਤੇ ਨਿਰਾ ਮਾਰਿਆ ਹੋਇਆ, ਜਮਾਂ ਉੱਤੇ ਨਿਰਾ ਮਾਰ ਕੇ ਸੀਲ ਕਰਕੇ ਦੋ ਦਿਨ ਛੱਡਿਆ ਹੋਇਆ। ਉਦੋਂ ਬਾਅਦ ਬੀਮ ਪਾਇਆ ਗਿਆ, ਬੀਮ ਦੇ ਵਿੱਚ ਵਾਈਬ੍ਰੇਸ਼ਨ ਮਾਰਿਆ। ਬਹੁਤ ਭਰਾ ਕਹਿੰਦੇ ਵਾਈਬ੍ਰੇਟਰ ਨਹੀਂ ਵੱਜਦਾ, ਬੀਮ 'ਚ ਵੱਜ ਜਾਂਦਾ। ਜ਼ਰੂਰੀ ਨਹੀਂ ਹੁੰਦਾ ਭਰ ਕੇ ਮਾਰਨਾ, ਕਿਤੇ ਮਾਰਤਾ ਕਿਤੇ ਛੱਡਤਾ, ਕਿਤੇ ਮਾਰਤਾ ਕਿਤੇ ਛੱਡਤਾ। ਉਦੋਂ ਬਾਅਦ ਬੀਮ ਦੇ ਉੱਤੇ ਨਿਰਾ ਮਾਰਿਆ ਹੋਇਆ ਦੋ ਸੂਤ ਲੇਅਰ। ਫਿਰ ਆਹ ਚਣਾਈ ਲੱਗ ਗਈ, ਇਹ ਤੇ ਡੋਗਾ ਡੀਪ ਕਰਤੀ, ਇਹਦੇ ਉੱਤੇ ਨਿਰਾ ਮਾਰਿਆ ਹੋਇਆ। ਫਿਰ ਇਹਦੇ ਉੱਪਰ ਡੀਪੀਸੀ ਪਾਤੀ ਜਿਹੜੀ ਆਪਣੀ ਤਿੰਨ ਇੰਚੀ ਆਮ ਲੈਵਲ ਪਾਉਂਦੇ ਆ, ਫਿਰ ਇਹਦੇ ਉੱਤੇ ਨਿਰਾ ਮਾਰਿਆ ਹੋਇਆ। ਫਿਰ ਹੁਣ ਕੀ ਕਰਨਾ, ਅਸੀਂ ਤਿੰਨ ਇੰਚੀ ਡੀਪੀਸੀ ਹੋਰ ਪਾ ਦੇਣੀ ਹੈ ਇੱਥੇ, ਉਹ ਗੇਟਾਂ ਤੋਂ ਛੱਡ ਕੇ ਪਾਉਣੀ ਆ, ਫਿਰ ਸਲਾਬ ਆਉਣ ਦਾ ਕਾਰਨ ਖਤਮ ਹੋ ਜਾਊਗਾ। ਹੁਣ ਗੱਲ ਆ ਜਾਂਦੀ ਵੀ ਲੁੱਕ ਪੇਪਰ ਕਾਹਤੋਂ ਨਹੀਂ ਪਾਉਂਦੇ। ਮੈਂ ਨਹੀਂ ਪਾਉਂਦਾ, ਹੋਰ ਭਾਵੇਂ ਸਾਰੇ ਪਾਈ ਜਾਣ, ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ। ਆਪਾਂ ਆਪਦੇ ਸਿਸਟਮ ਨਾਲ ਚੱਲਣ ਵਾਲੇ ਬੰਦੇ, ਮੈਂ ਕਿਸੇ ਨੂੰ ਕੰਮ ਨਹੀਂ ਸਿਖਾਉਂਦਾ ਜੀ, ਨਾ ਮੈਂ ਸਿੱਖਦਾ। ਆਪਣੇ ਕੰਮ ਤੇ ਸੈੱਲ ਕਾਹਤੋਂ ਨਹੀਂ ਆਉਂਦੀ? ਸਭ ਤੋਂ ਪਹਿਲਾ ਕਾਰਨ ਇਹ ਹੁੰਦਾ ਵੀ ਆਪਾਂ ਕੰਮ ਨੂੰ ਸੁੱਕਣ ਨੂੰ ਟਾਈਮ ਦਿੰਦੇ ਹਾਂ। ਪਹਿਲਾਂ ਬੀਮ ਸੁਕਾਇਆ ਚਾਰ ਦਿਨ, ਚਣਾਈ ਸੁਕਾਈ ਦੋ ਦਿਨ, ਡੀਪੀਸੀ ਚੁਕਾਉਣੀ ਆ ਚਾਰ ਦਿਨ। ਜੇ ਤੇ ਵਜਨ ਆਊਗਾ, ਮੰਨ ਲਓ ਇੱਥੇ ਚਣਾਈ ਲੱਗ ਗਈ, ਇੰਨਾ ਥਾਂ ਛੱਡਤਾ, ਉਹ ਵਜਨ ਨਾਲ ਬਹਿ ਜਾਣਾ ਤੇ ਉਹ ਤਰੇੜ ਆਊ। ਅੱਛਾ, ਫਿਰ ਦੂਜੀ ਗੱਲ, ਇੱਕ ਤੁਹਾਨੂੰ ਵੀਡੀਓ ਮਿਲ ਗਈ, ਰੀਲਾਂ ਮਿਲ ਗਈਆਂ ਹੋਣੀਆਂ ਤੋਂ ਪਹਿਲਾਂ। ਅਸੀਂ ਜਿੰਨੀ ਡੀਪੀਸੀ ਪਾਉਂਦੇ ਹਾਂ ਵਾਈਬ੍ਰੇਟ ਕਰਕੇ ਪਾਉਂਦੇ ਹਾਂ। ਤਿੰਨ ਇੰਚੀ ਮਾਲ ਚਾਰ ਇੰਚੀ ਫਰਮੇ ਦੇ ਵਿੱਚ ਮਾਲ ਰੱਖ ਲਿਆ, ਉਦੋਂ ਬਾਅਦ ਉਹਨੂੰ ਪੂਰਾ ਫੁੱਲ ਜਦੋਂ ਵਾਈਬ੍ਰੇਟ ਕਰਦੇ ਆ, ਚਾਰ ਇੰਚੀ ਦਾ ਮਾਲ ਢਾਈ ਇੰਚੀ ਰਹਿ ਜਾਂਦਾ, ਪਾਣੀ ਨਿਕਲ ਗਿਆ, ਖੁਸ਼ਕ ਲੱਡੂ ਬਣਾ ਕੇ ਮਾਲ ਪਾਉਣਾ। ਉਦੋਂ ਬਾਅਦ ਕੀ ਹੋਣਾ, ਇਹਨੇ ਜਿਹੜੇ ਕੰਮ ਨੇ, ਪਹਿਲਾ ਸੈੱਲ ਰੋਕੂ ਗਟਕਾ, ਛੇ ਇੰਚ ਗਟਕਾ। ਅੱਗੇ ਬਹੁਤ ਭਰਾਵਾਂ ਦੇ ਮੈਸੇਜ ਆਏ, ਤੂੰ ਗਟਕਾ ਰਲਾ ਕੇ ਪਾ, ਤੂੰ ਕਿਰਸਾਂ ਕਰਦਾ। ਕਿਰਸ ਕੋਈ ਨਹੀਂ ਜੀ। ਜੇ ਟ੍ਰੇਨ ਦੀ ਪਟੜੀ ਤੇ ਸਾਰੀ ਸਰਕਾਰ ਨੂੰ ਪਤਾ ਵੀ ਜੇ ਪੰਜ ਹਜ਼ਾਰ ਗੱਟਾ ਲੱਗ ਜੂਗਾ ਮੋਗੇ ਤੋਂ ਬੁੱਟਰ ਤੱਕ ਦਾ, ਸਰਕਾਰ ਲਾ ਸਕਦੀ ਸੀ, ਪਰ ਉਹਨਾਂ ਨੇ ਲਾਇਆ ਨਹੀਂ। ਰਲਾ ਕੇ ਮਾਲ ਨਹੀਂ ਪਾਇਆ, ਗਟਕਾ ਪਾਇਆ ਵੀ ਗਟਕੇ ਦੀ ਪਾਵਰ ਅੱਡ ਆ। ਆਪਾਂ ਹੈਗੇ ਆ ਗਾਰੇ ਵਾਲੀਆਂ ਚਣਾਈਆਂ ਲਾਉਣ ਵਾਲੇ ਬੰਦੇ, ਆਪਾਂ ਨੂੰ ਪਤਾ ਕਿ ਗਾਰੇ ਦੀ ਪਾਵਰ ਕੀ ਆ ਤੇ ਸੀਮੈਂਟ ਦੀ ਪਾਵਰ ਉਹਦੇ ਨਾਲ ਕਿੰਨੇ ਗੁਣਾ ਜ਼ਿਆਦਾ ਹੁੰਦੀ। ਇਸ ਕਰਕੇ ਸੀਮੈਂਟ ਦੀ ਬਰਬਾਦੀ ਨਹੀਂ ਕਰਦੇ। ਤੇ ਦੂਜੀ ਗੱਲ, ਵਾਟਰ ਪ੍ਰੂਫਿੰਗ ਦੇ ਬੰਦੇ ਬਹੁਤ ਰੌਲਾ ਪਾਉਂਦੇ ਆ।
ਉਹ ਉਹਨਾਂ ਦਾ ਓਪੀਨੀਅਨ ਹੋ ਸਕਦਾ ਵੀ ਮਹਿੰਗਾ ਵਾਟਰਪਰੂਫਿੰਗ ਕਰਕੇ ਮਨ ਨੂੰ ਯਕੀਨ ਹੋ ਜਾਂਦਾ। ਸਾਨੂੰ ਯਕੀਨ ਉਹ ਹੋ ਜਾਂਦਾ ਵੀ ਜਦੋਂ ਇੰਨਾ ਸੀਮੈਂਟ ਪੈ ਗਿਆ, ਇੰਨੀ ਕੁਆਲਟੀਆਂ ਪੈ ਗਈਆਂ, ਚਾਰ ਵਾਰੀ ਨਿਰਾ ਪੈ ਗਿਆ, ਛੇ ਵਾਰੀ ਨਿਰਾ ਪੈ ਗਿਆ, ਫਿਰ ਉਹ ਕਿੱਥੇ ਜਾਣਾ। ਫਿਰ ਇਹਨੂੰ ਲੋਹੇ ਵਾਲਾ ਗਰਮਾਲਾ ਮਾਰਿਆ, ਮਾੜਾ ਨੇੜੇ ਕਰਕੇ ਦਿਖਾ ਤਾਰੇ। ਇਹਨੂੰ ਚਾਰ ਚੁਫੇਰੇ ਲੋਹੇ ਵਾਲਾ ਗਰਮਾਲਾ ਮਾਰਿਆ ਹੋਇਆ, ਇਹਦੇ ਵਿੱਚ ਕੋਈ ਮੋਰੀ ਨਹੀਂ ਛੱਡਣੀ। ਚਾਰ ਚੁਫੇਰੇ ਸਾਈਡਾਂ ਦੇ ਮੋਰੀਆਂ ਉਹ ਕਹਿਣਗੇ ਕਮੀ ਕੱਢਣਗੇ, ਪਰ ਉਹ ਕੱਢਣ ਦਾ ਫਾਇਦਾ ਕੋਈ ਨਹੀਂ, ਕਿਉਂਕਿ ਜਿੱਥੇ ਵੱਜਣਾ ਇਹਦੇ ਪਰਸੋਂ ਹੋਰ ਨਿਰਾ ਵੱਜਣਾ ਇੱਕ ਵਾਰੀ। ਫਿਰ ਉਹ ਤੋਂ ਬਾਅਦ ਅਸੀਂ ਕਈ ਭਰਾ ਕਹਿੰਦੇ ਲੁੱਕ ਪੇਪਰ ਪਾਓ, ਆਪਾਂ ਨਹੀਂ ਪਾਉਂਦੇ। ਕਈ ਭਰਾ ਕਹਿੰਦੇ ਇਹਦੇ ਨਾਲ ਕਾਗਜ਼ ਨਾਲ ਪੋਲੀਥੀਨ ਖੜਾ ਕਰੋ, ਉਹ ਵੀ ਨਹੀਂ ਪਾਉਂਦੇ। ਮੇਰਾ ਸਿਸਟਮ ਇਹ ਕਹਿੰਦਾ ਵੀ ਐਸ ਕੋਠੀ ਦੇ ਵਿੱਚ ਸੈੱਲ ਆਪਾਂ ਗਾਰੰਟੀ ਨਹੀਂ ਕਹਿੰਦੇ, ਪਰ ਜਿਹੜੇ ਕੰਮ ਆਪਾਂ ਕੀਤੇ ਹੋਏ ਆ ਸਾਲ ਦੇ ਅੰਦਰ ਅੰਦਰ ਸੈੱਲਾਂ ਚੜ੍ਹ ਜਾਂਦੀਆਂ ਕੰਮਾਂ ਤੇ, ਆਪਣੇ ਕੰਮ ਤੇ ਸੈੱਲ ਨਾ ਚੜੂਗੀ। ਕੋਸ਼ਿਸ਼ ਹੁੰਦੀ ਆ ਕੰਮ ਚੰਗਾ ਹੋ ਜਾਵੇ, ਵਧੀਆ ਕੁਆਲਿਟੀ ਦੇ ਵਿੱਚ ਹੋ ਜਾਵੇ। ਪਿੰਡ ਮੱਲੇ ਦੇ ਵਿੱਚ ਅਸੀਂ ਕੱਚ ਛੱਡਿਆ ਹੀ ਨਹੀਂ, ਰਾਜੇ ਨੇ ਤਾਂ ਛੱਡਣਾ ਹੀ ਕਾਹਦਾ ਸੀ, ਕਿਉਂਕਿ ਬੰਦੇ ਦਾ ਮੋਹ ਬਣ ਜਾਂਦਾ। ਉਹ ਮੋਹ ਨੂੰ ਜਿਉਂਦਾ ਰੱਖਣ ਵਾਸਤੇ ਕੰਮ ਸੋਹਣਾ ਕੁਆਲਿਟੀ 'ਚ ਤੇ ਭਰਾ ਵਾਂਗੂ ਕਰਨਾ ਪੈਂਦਾ। ਇਹ ਡੀਪੀਸੀ ਦਾ ਸਿਸਟਮ ਆ। ਅਗਲੀ ਵੀਡੀਓ ਤੁਹਾਨੂੰ ਮਿਲੂਗੀ ਜਿਹੜੀ ਕਿ ਲਾਸਟ ਡੀਪੀਸੀ ਪੈਣੀ ਆ ਚੁਗਾਠਾਂ ਖੜੀਆਂ ਹੋਣ ਤੋਂ ਪਹਿਲਾਂ। ਸ਼ੇਅਰ ਕਰਿਓ। ਇਹ ਕੁਆਲਿਟੀਆਂ ਬਾਹਲੇ ਪੈਸੇ ਲਾ ਕੇ ਨਹੀਂ ਆਉਂਦੀਆਂ, ਦਿਮਾਗ ਨਾਲ ਆਉਂਦੀਆਂ। ਜਿਹੜੇ ਬੰਦੇ ਵਾਟਰ ਪ੍ਰੂਫਿੰਗ ਕਰਦੇ ਆ, ਪੋਲੀਥੀਨ ਪਾਉਂਦੇ ਆ, ਲੁੱਕ ਪੇਪਰ ਪਾਉਂਦੇ ਆ, ਉਹਨਾਂ ਨੂੰ ਸਮਝਣਾ ਜੀ। ਆਪਾਂ ਨਾ ਜ਼ਿੰਦਗੀ 'ਚ ਪਾਇਆ ਨਾ ਪਾਉਣਾ। ਮੈਂ ਫੇਰ ਕਹਿ ਦੇਣਾ ਚਾਹੁੰਦਾ ਵੀ ਅਸੀਂ ਨਾ ਤਾਂ ਬਾਹਲੇ ਸਿਰੇ ਦੇ ਕਾਰੀਗਰ ਤੇ ਨਾ ਹੀ ਅਸੀਂ YouTube ਵਾਲੇ ਵੀ ਆਏ ਆ ਕੰਧਾਂ ਕਰਦੀਆਂ ਫਿਰਨਾ। ਅਸੀਂ ਹੈਗੇ ਸੰਨ ਵਿਚਾਲੇ। ਜਿਹੜਾ ਬੰਦਾ ਸੰਨ ਵਿਚਾਲੇ ਵਾਲਾ ਕੰਮ ਕਰਾਉਣਾ ਚਾਹੁੰਦਾ ਜਾਂ ਸਾਨੂੰ ਦੇਖਣਾ ਚਾਹੁੰਦਾ, ਉਹੀ ਵੀਡੀਓ 'ਚ ਆਇਆ ਕਰੋ ਤੇ ਉਹੀ ਕੰਮ ਨੂੰ ਫੋਨ ਲਾਇਆ ਕਰੋ। ਚੰਗਾ ਕੰਮ ਹੋਈ ਜਾਂਦਾ ਜੀ। ਜੂਨ ਮਹੀਨੇ ਤੱਕ ਦੀ ਬੁਕਿੰਗ ਫੁੱਲ ਆ, ਉਸ ਤੋਂ ਬਾਅਦ ਆਪਾਂ ਜਿਵੇਂ ਸੂਤ ਆਇਆ। ਤੇ ਕਮੈਂਟ ਕਰਨ ਵਾਲਿਆਂ ਨੂੰ ਬੇਨਤੀ ਇੱਕ ਹੀ ਆ, ਤੁਸੀਂ ਸਵਾਦ ਲਿਓ ਜ਼ਰੂਰ, ਪਰ ਕਮੈਂਟ ਕਰਕੇ ਉਸ ਹਿਸਾਬ ਨਾਲ ਜਾਇਓ ਜਿਹਦੇ ਬਾਅਦ ਤੁਹਾਡੇ ਕੋਲ ਜਵਾਬ ਹੋਵੇ ਉਸ ਗੱਲ ਦਾ, ਤਾਂਹੀਓ ਮੈਂ ਖੁਸ਼ ਹਾਂ। ਧੰਨਵਾਦ, ਸ਼ੇਅਰ ਕਰੋ ਜ਼ਰੂਰ।